ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਲਕਾ ਇੰਚਾਰਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਲਕਾ ਇੰਚਾਰਜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਤੁਸੀਂ ਦੇਖ ਰਹੇ ਹੋ PUKAAR TV ਤੇ ਅੱਜ ਖੜੇ ਆ ਅਸੀਂ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਜੈਨਪੁਰ ਹੈ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਸੋ ਅੱਜ ਤੋਂ ਲਗਭਗ ਚਾਲੀ ਦਿਨ ਪਹਿਲਾਂ ਹਲਕਾ ਇੰਚਾਰਜ ਤੇ ਪਿੰਡ ਦੇ ਨੌਜਵਾਨਾਂ ਵਿੱਚ ਇੱਕ ਤਕਰਾਰ ਹੋਇਆ ਸੀ।
ਹਲਕਾ ਇੰਚਾਰਜ ਮੁਰਦਾਬਾਦ, ਹਲਕਾ ਇੰਚਾਰਜ ਮੁਰਦਾਬਾਦ।
ਸੋ ਉਹਨਾਂ 'ਤੇ ਤਿੰਨ ਸੌ ਸੱਤ ਦੀ ਧਾਰਾ ਲਾ ਕੇ ਜਿਹੜੇ ਪਰਚੇ ਕੀਤੇ ਗਏ ਸੀ ਤੇ ਅੱਜ ਉਹਨਾਂ ਦੇ ਵਿਰੋਧ ਵਿੱਚ ਪਿੰਡ ਜੈਨਪੁਰ ਦਾ ਜਿਹੜਾ ਸਾਰਾ ਨਗਰ ਹੈ, ਜਿਹੜੀ ਪੰਚਾਇਤ ਹੈ, ਉਹ ਖੜੀ ਹੋਈ ਹੈ। ਸੋ ਆਓ ਪੰਚਾਇਤ ਨਾਲ ਗੱਲਬਾਤ ਕਰਦੇ ਹਾਂ। ਸੋ ਜਿਹੜਾ ਅੱਜ ਦਾ ਇੱਥੇ ਮੁਰਦਾਬਾਦ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਕਿਹਾ ਜਾ ਰਿਹਾ, ਕੀ ਮੁੱਦਾ ਕੀ ਹੈ ਤੇ ਕੀ ਮਕਸਦ ਕੀ ਹੈ?
ਇਹ ਜਦ ਹੜ੍ਹ ਆਏ ਸੀਗੇ, ਉਦੋਂ ਦੁਨੀਆ ਬਹੁਤ ਤੰਗ ਸੀਗੀ, ਜਿਹਦੇ ਵਿਰੋਧ 'ਚ ਆਪਣੇ ਸ਼ਮਸ਼ੇਰ ਜੀ ਇੱਥੇ ਆਏ ਸੀਗੇ ਤੇ ਉਹਨਾਂ ਦਾ ਵਿਰੋਧ ਕੀਤਾ ਗਿਆ ਸੀ। ਵਿਰੋਧ ਕੋਈ ਐਡਾ ਵੱਡਾ ਨਹੀਂ ਸੀ ਜਿੱਡੇ ਵੱਡੇ ਪਰਚੇ ਕੱਟੇ ਗਏ ਨੇ। ਤਿੰਨ ਸੌ ਸੱਤ ਦਾ ਪਰਚਾ ਜਿਹੜਾ ਇਹਨਾਂ ਕੱਟਿਆ ਗਿਆ, ਇਹਨਾਂ ਕੋਲ ਵੀਡੀਓ ਸਾਰੀਆਂ ਇਹਨਾਂ ਕੋਲ ਹੈਗੀਆਂ ਨੇ। ਧੁੱਸੀ ਤੋਂ ਲੈ ਕੇ ਤੇ ਠੱਠੀ ਤੱਕ ਇਹਨਾਂ ਕੋਲ ਵੀਡੀਓ ਪਈ ਹੋਈ ਹੈ। ਪੁਲਿਸ ਵਾਲਿਆਂ ਦੀ ਵਰਦੀ ਪਾਉਣ ਦਾ ਇਹਨਾਂ ਪਰਚਾ ਬਣਾਇਆ। ਕਿਸੇ ਵੀ ਪੁਲਿਸ ਵਾਲੇ ਨੂੰ ਹੱਥ ਲਗਾਇਆ ਹੋਵੇ ਤਾਂ ਦੱਸ ਸਕਦੇ ਨੇ। ਮੰਨ ਲਓ ਜਿੰਨਾ ਵੀ ਪਰਚਾ ਜੋ ਵੀ ਹੋਇਆ, ਉਹਦੇ ਵਿੱਚ ਕੋਈ ਵੀ ਧਾਰਾ ਨਹੀਂ ਲੱਗ ਸਕਦੀ, ਕੋਈ ਵੀ ਨਹੀਂ ਲੱਗ ਸਕਦੀ। ਸੱਤ ਵੀ ਮੇਰੇ ਖਿਆਲ ਸ਼ਾਇਦ ਕਿ ਨਾ ਲੱਗ ਸਕਦੇ ਉਹਦੇ ਵਿੱਚ, ਕਿਉਂਕਿ ਉਸ ਵਕਤ ਹੜ੍ਹਾਂ ਦੀ ਮਾਰ ਦੇ ਵਿੱਚ ਹਰੇਕ ਨੂੰ ਰੋਸ ਹੁੰਦਾ। ਇਸ ਕਰਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਜੇ ਮਤਲਬ ਇਹ ਅ, ਆਪਣੇ ਰਾਜੀਨਾਮਾ ਨਹੀਂ ਕਰਦੇ ਤੇ ਅਸੀਂ ਕਿਸੇ ਹੋਰ ਕੰਮ ਵਾਸਤੇ ਮਤਲਬ ਤਿਆਰ ਹੋ ਜਾਵਾਂਗੇ।
ਸੋ ਕਹਿੰਦੇ ਨੇ ਕਿ ਪੂਰੇ ਚਾਲੀ ਦਿਨ ਬੀਤ ਚੁੱਕੇ ਨੇ ਤੇ ਤਿੰਨ ਸੌ ਸੱਤ ਦੇ ਜਿਹੜੇ ਨਜਾਇਜ਼ ਪਰਚੇ ਕੀਤੇ ਗਏ ਨੇ, ਉਹਦੇ ਰੋਸ ਵਿੱਚ ਉਹਦੇ ਰੋਸ ਵਿੱਚ ਸਾਡੇ ਨਾਲ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ ਜੀ, ਕੀ ਕਹਿਣਾ ਚਾਹੋਗੇ? ਸੋ ਇਹ- ਇਸ ਰੋਸ ਵਿੱਚ ਜਿਹੜਾ ਪੂਰਾ ਪਿੰਡ ਹੈ, ਇੱਥੇ ਬੀਬੀਆਂ ਵੀ ਪਾਸੇ ਖੜੀਆਂ ਨੇ, ਅਹ ਉਹ ਵੀ ਇਕੱਠੇ ਹੋਏ ਨੇ। ਸੋ ਤਿੰਨ ਸੌ ਸੱਤ ਦੇ ਪਰਚੇ ਲੈ ਕੇ ਤੁਸੀਂ ਕੀ ਕਰ ਰਹੇ ਹੋ?
ਅਸੀਂ ਨਾ ਜੀ ਕੁਝ ਦਿਨ ਪਹਿਲਾਂ ਵੀ ਇੱਕ ਅਸੀਂ ਪਿੰਡ ਦੀ ਮੀਟਿੰਗ ਜਿਹੜੀ ਕੀਤੀ ਸੀ, ਉਹਦੇ ਵਿੱਚ ਵੀ ਇਹ ਸਾਰੀ ਡਿਟੇਲ 'ਚ ਅਸੀਂ ਗੱਲ ਰੱਖੀ ਸੀ ਵੀ ਇਹ ਬਣਦਾ ਨਹੀਂ ਵੀ ਇਹ ਧਾਰਾ ਜਿਹੜੀ ਲਾਈ ਗਈ ਹੈ ਸਾਡੇ ਨੌਜਵਾਨਾਂ ਦੇ ਉੱਤੇ। ਕੋਈ ਐਡਾ ਵੱਡਾ ਵਿਰੋਧ ਨਹੀਂ ਕਰ ਦਿੱਤਾ, ਐਡੇ ਮਤਲਬ ਐਡੀ ਕੋਈ ਲੜਾਈ ਨਹੀਂ ਵੱਡੀ ਹੋਈ, ਕੋਈ ਹਥਿਆਰ ਨਹੀਂ ਚੱਲਿਆ, ਕੋਈ ਗੱਲ ਨਹੀਂ ਬਾਤ ਨਹੀਂ, ਇੱਕ ਹ- ਮ- ਮਾਮੂਲੀ ਹੱਥਾਪਾਈ ਹੋਈ ਆ, ਜਿਹਦੀ ਸਿਰਫ ਇੱਕ ਸਿਆਸੀ ਦਬਾਅ ਦੇ ਨਾਲ ਪੁਲਿਸ ਦੇ ਕੋਲੋਂ ਪਰਚੇ ਕਰਵਾ ਦਿੱਤੇ ਗਏ ਨੇ ਤਿੰਨ ਸੌ ਸੱਤ ਦੇ, ਤੇ ਉਹ ਪਰਚਿਆਂ ਦੇ ਕੋਈ ਬਣਦਾ ਵੀ ਨਹੀਂ ਜਿਹੜੀ ਇਹੋ ਜਿਹੀ ਧਾਰਾ। ਚਲੋ ਠੀਕ ਆ, ਜੇ ਕੋਈ ਉੱਨੀ ਇੱਕੀ ਬਣਦੀ ਆ, ਤੁਸੀਂ ਆਪਣੀ ਕਾਰਵਾਈ ਜਿਹੜੀ ਜਾਇਜ਼ ਆ ਉਹ ਕਰਨੀ ਚਾਹੀਦੀ ਆ। ਪਰ ਅਸੀਂ ਅੱਜ ਲਗਭਗ ਚਾਲੀ ਦਿਨ ਬੀਤ ਚੁੱਕੇ ਨੇ, ਉਸੇ ਰੋਸ ਵਜੋਂ ਹੀ ਅਸੀਂ ਅਹ, ਉੱਥੋਂ ਤੱਕ ਪਹਿਲਾਂ ਵੀ ਦੱਸ ਚੁੱਕੇ ਆ ਵੀ ਅਸੀਂ ਇਹਨਾਂ ਤੱਕ ਅਪਰੋਚ ਵਾਰ-ਵਾਰ ਹਲਕਾ ਇੰਚਾਰਜ ਤੱਕ ਕੀਤੀ, ਪੁਲਿਸ ਤੱਕ ਕੀਤੀ। ਪੁਲਿਸ ਨੇ ਕਿਹਾ ਤੁਸੀਂ ਹਲਕਾ ਇੰਚਾਰਜ ਕੋਲ ਜਾਓ। ਸਾਰਾ ਪਿੰਡ ਗਿਆ, ਇਕੱਠਾ ਹੋ ਗਏ, ਪੰਚਾਇਤ ਗਈ, ਹੋਰ ਵੀ ਸੱਜਣ ਮਿੱਤਰ ਬਾਹਰ ਦੇ ਸਰਪੰਚ ਪੰਚ ਵੀ ਗਏ, ਪਰ ਉਹਨਾਂ ਨੇ ਸਾਡੇ ਨਾਲ ਬਿਲਕੁਲ ਵੀ ਜਿਹੜੀ ਆ ਉਹ ਧਿਆਨ ਨਹੀਂ ਦਿੱਤਾ ਵੀ ਇਹ ਆ ਰਹੇ ਨੇ ਵਾਰ-ਵਾਰ, ਇਹਨਾਂ ਦੇ ਵੀ ਬੱਚੇ ਪਰੇਸ਼ਾਨ ਨੇ। ਫਿਰ ਅਸੀਂ ਲਾਸਟ ਟਾਈਮ ਗੱਲ ਹੋਈ ਵੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਲਿਖ ਕੇ ਇੱਕ ਜਿਹੜੀ ਬੇਨਤੀ ਪੱਤਰ ਦਿੱਤਾ ਵੀ ਇਹ ਜਿਹੜੀਆਂ ਧਾਰਾਵਾਂ ਨੇ ਇਹ ਰੱਦ ਕੀਤੀਆਂ ਜਾਣ ਤੇ ਇਹ ਇਨਸਾਫ ਦਿੱਤਾ ਜਾਏ, ਪਰ ਉਹਨਾਂ ਨੇ ਵੀ ਲਗਭਗ ਦਸ ਦਿਨ ਬੀਤ ਚੁੱਕੇ ਨੇ, ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਇਹਦੇ ਉੱਤੇ ਨਹੀਂ ਕੀਤੀ। ਅੱਜ ਫੇਰ ਇਹ ਸਾਰਾ ਪਿੰਡ ਦੁਖੀ ਹੋ ਗਏ ਇਹ ਇਹਨਾਂ ਦੇ ਇਹੋ ਜਿਹੇ ਰਵੱਈਏ ਤੋਂ, ਪ੍ਰਸ਼ਾਸਨ ਦੇ ਤੇ ਪੁਲਿਸ ਪ੍ਰਸ਼ਾਸਨ ਦੇ ਰਵੱਈਏ ਤੋਂ। ਉਹਨਾਂ ਕਿਹਾ ਜੀ ਤੁਸੀਂ ਜ਼ਮਾਨਤਾਂ ਕਰਾਓ ਜਾਂ ਬੰਦੇ ਅਰੈਸਟ ਕਰਾਓ। ਇਸੇ ਰੋਸ ਵਜੋਂ ਹੀ ਅਸੀਂ ਜਿਹੜਾ ਅਗਲਾ ਪ੍ਰੋਗਰਾਮ ਆ ਦੇਣ ਦੇ ਲਈ ਇਹ ਸਾਨੂੰ ਪ੍ਰਸ਼ਾਸਨ ਨੇ ਮਜਬੂਰ ਕੀਤਾ ਜਾਂ ਪੁਲਿਸ ਨੇ ਮਜਬੂਰ ਕੀਤਾ, ਇਹ ਸਿਆਸੀ ਪਾਰਟੀਆਂ ਨੇ ਮਜਬੂਰ ਕੀਤਾ ਸਾਨੂੰ। ਜਿਹੜੀ ਸਿਆਸੀ ਪਾਰਟੀਆਂ ਨੇ ਨਹੀਂ, ਸੌਰੀ, ਸਿਆਸੀ ਪਾਰਟੀ ਇੱਕੋ ਹੀ ਜਿਹੜੀ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਆ, ਇਹ ਉਹਨੇ ਮਜਬੂਰ ਕੀਤਾ ਵੀ ਪਿੰਡ ਵਾਲੇ ਹੁਣ ਕੋਈ ਤਿੱਖਾ ਪ੍ਰੋਗਰਾਮ ਦੇਣ ਦੇ ਲਈ ਮਜਬੂਰ ਹੋਏ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਤੇ ਗੱਲਬਾਤ ਰਾਹੀਂ ਅਸੀਂ ਇਹਨੂੰ ਮੁਕਾਉਣਾ ਚਾਹੁੰਦੇ ਸੀ, ਪਰ ਉਹ ਲੱਗਦਾ ਵੀ ਇਹ ਮੂਡ ਦੇ ਵਿੱਚ ਨਹੀਂ ਜਾਂ ਉਹਨੂੰ ਅੱਗੇ ਜ਼ਰੂਰਤ ਹੀ ਨਹੀਂ ਹੈਗੀ ਇਹ ਸਾਡੇ ਲੋਕਾਂ ਦੀ, ਦੀਨਾਨਗਰ ਹਲਕੇ ਦੇ ਲੋਕਾਂ ਦੀ, ਵੀ ਅਸੀਂ ਇਹਨਾਂ ਕੋਲੋਂ ਮੁੜ ਕੇ ਵੀ ਜਾ ਕੇ ਵੋਟਾਂ ਮੰਗਣੀਆਂ ਨੇ, ਇਹਨਾਂ ਲੋਕਾਂ ਦੇ ਕੋਲ ਹੀ ਚੱਲ ਕੇ ਜਾਣਾ, ਕਿਉਂਕਿ ਵੋਟਾਂ ਤੇ ਹਰ ਸਾਲ ਹੀ ਆਈ ਜਾਂਦੀਆਂ ਨੇ ਕੋਈ ਨਾ ਕੋਈ। ਇਸ ਕਰਕੇ ਇਹ ਫੈਸਲਾ ਜਿਹੜਾ ਅਸੀਂ ਲਿਆ ਆ ਵੀ ਅਸੀਂ ਸੋਮਵਾਰ ਨੂੰ ਗਿਆਰਾਂ ਵਜੇ ਇੱਕ ਸਿਰਫ ਸ਼ੁਰੂਆਤ ਆ ਸਾਡੇ ਸੰਘਰਸ਼ ਦੀ ਤੇ ਪੁਲਿਸ ਥਾਣਾ ਦਰੰਗਲਾ ਦੇ ਸਾਹਮਣੇ ਜਿਹੜਾ ਅਸੀਂ ਉਹਦਾ ਘਿਰਾਓ ਕਰਾਂਗੇ। ਉੱਥੇ ਅਸੀਂ ਗਿਆਰਾਂ ਵਜੇ ਦਾ ਟਾਈਮ ਰੱਖਿਆ ਧਰਨੇ ਦਾ ਤੇ ਉੱਥੇ ਬੈਠ ਕੇ ਹੀ ਅਸੀਂ ਅਗਲੀ ਜਿਹੜੀ ਰਣਨੀਤੀ ਆ ਉੱਥੇ ਬੈਠ ਕੇ ਵਿਚਾਰੀ ਜਾਏਗੀ ਵੀ ਅਗਲੀ ਰੂਪਰੇਖਾ ਧਰਨੇ ਦੀ ਅਸੀਂ ਉਹ ਐਸਐਸਪੀ ਦਫ਼ਤਰ ਜਾਣਾ ਜਾਂ ਅਸੀਂ ਹਲਕਾ ਇੰਚਾਰਜ ਦਾ ਦਫ਼ਤਰ ਆ ਜਿਹੜਾ ਉਹ ਅਸੀਂ ਘੇਰਨਾ, ਪੱਕੇ ਤੌਰ ਤੇ ਕਿੱਥੇ ਮੋਰਚਾ ਲਾਣਾ, ਇਹ ਰਣਨੀਤੀ ਸਾਰੀ ਉੱਥੇ ਬੈਠ ਕੇ ਅਸੀਂ ਉਲੀਕਾਂਗੇ। ਪਰ ਅਸੀਂ ਪਿੰਡ ਵੱਲੋਂ ਅਸੀਂ ਉਹਨਾਂ ਇਨਸਾਫ ਪਸੰਦ ਜਥੇਬੰਦੀਆਂ, ਕਿਸਾਨ ਯੂਨੀਅਨਾਂ, ਮਜ਼ਦੂਰ ਯੂਨੀਅਨਾਂ ਜਾਂ ਹੋਰ ਜਿਹੜੇ ਹਿਊਮਨ ਰਾਈਟ ਦੇ ਉੱਤੇ ਕੰਮ ਕਰਨ ਵਾਲੀਆਂ ਜਥੇਬੰਦੀਆਂ ਨੇ, ਅਸੀਂ ਉਹਨਾਂ ਨੂੰ ਵੀ ਸੱਦਾ ਦਿੰਦੇ ਹਾਂ ਵੀ ਇਹ ਸਮੇਂ ਜਦੋਂ ਕਿ ਇਹ ਨੌਜਵਾਨਾਂ ਦੇ ਉੱਤੇ, ਜਦੋਂ ਕਿ ਭਗਵੰਤ ਮਾਨ ਨੇ ਇਹ ਗੱਲ ਵਾਰ-ਵਾਰ ਕਹਿੰਦਾ ਵੀ ਬਾਹਰਲੇ ਦੇਸ਼ਾਂ ਤੋਂ ਨੌਜਵਾਨ ਇੱਥੇ ਅਸੀਂ ਲਿਆਵਾਂਗੇ, ਜਿਹੜੇ ਇੱਥੇ ਪੰਜਾਬ ਨੂੰ ਇਹੋ ਜਿਹਾ ਰੰਗਲਾ ਬਣਾ ਦਿਆਂਗੇ, ਪਰ ਜਿਹੜੇ ਨੌਜਵਾਨ ਬਾਹਰੋਂ ਇੱਥੇ ਆਪਣੇ ਪਿੰਡ ਔਖੀ ਘੜੀ ਦੇ ਵਿੱਚ ਆਏ ਹੜ੍ਹਾਂ ਦੇ ਸਮੇਂ, ਉਹ ਨੌਜਵਾਨਾਂ ਦੇ ਉੱਤੇ ਵੀ ਫੜ ਕੇ ਝੂਠੇ ਪਰਚੇ ਪਾ ਦਿੱਤੇ ਗਏ। ਉਹਦੀ ਉਹ ਗੱਲ ਵੀ ਇੱਕ ਮਤਲਬ ਇਹੋ ਜਿਹਾ ਉਹਨੇ ਇੱਕ ਸਬੂਤ ਇੱਕ ਸਾਬਤ ਕਰ ਦਿੱਤੀ ਵੀ ਮੈਂ ਜੋ ਗੱਲਾਂ ਕਹੀਆਂ ਉਹ ਬਿਲਕੁਲ ਗਲਤ ਝੂਠੀਆਂ ਕਹੀਆਂ ਨੇ, ਮੈਂ ਸਿਰਫ ਵੋਟਾਂ ਲੈਣ ਦੇ ਲਈ ਲੋਕਾਂ ਨੂੰ ਭਰਮਾਇਆ ਇਹ ਗੱਲਾਂ ਕਰਕੇ।
ਸੋ ਕਿਹੜੀ ਕਿਹੜੀ ਜਥੇਬੰਦੀ ਤੁਹਾਡੀ ਸਪੋਰਟ ਕਰੀ ਜਾਂ ਕਿਸੇ ਦਾ ਮੈਸੇਜ ਕੋਈ ਸੁਨੇਹਾ ਤੁਹਾਨੂੰ ਪਹੁੰਚ ਚੁੱਕਾ?
ਦੇਖੋ, ਜਦੋਂ ਇਹ ਘਟਨਾ ਵਾਪਰਦੀ ਆ ਉਸ ਤੋਂ ਬਾਅਦ ਹੁਣ ਤੱਕ ਸਾਨੂੰ ਬਹੁਤ ਸਾਰੀਆਂ ਜਥੇਬੰਦੀਆਂ, ਕਿਸਾਨ ਯੂਨੀਅਨਾਂ, ਹੋਰ ਜਥੇਬੰਦੀਆਂ ਦੇ ਫੋਨ ਆਏ ਨੇ। ਅਸੀਂ ਹੁਣ ਇਹ ਸੰਪਰਕ ਕਰਾਂਗੇ, ਇਹਦੀ ਲਾਮਬੰਦੀ ਕਰਾਂਗੇ ਆਪਣੇ ਪਿੰਡ ਦੇ ਹਰ ਘਰ ਤੱਕ, ਹਰ ਗਲੀ ਤੱਕ, ਆਲੇ ਦੁਆਲੇ ਦੇ ਪਿੰਡਾਂ ਤੱਕ, ਆਲੇ ਜਿੰਨੀਆਂ ਵੀ ਆਲੇ ਦੁਆਲੇ ਜਥੇਬੰਦੀਆਂ ਇਨਸਾਫ ਪਸੰਦ ਨੇ, ਅਸੀਂ ਉਹਨਾਂ ਤੱਕ ਆਪਣੀ ਆਪ ਗੱਲ ਲੈ ਕੇ ਜਾਵਾਂਗੇ ਵੀ ਸੋਮਵਾਰ ਜਿਹੜਾ ਗਿਆਰਾਂ ਤਰੀਕ ਦਾ ਅਸੀਂ ਜਿਹੜੀ ਇਹ ਕਾਲ ਦਿੱਤੀ ਆ ਧਰਨੇ ਦੀ, ਦਰੰਗਲੇ ਥਾਣੇ ਦੀ ਘਿਰਾਓ ਦੀ, ਉਹਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ।
ਸੋ ਸੋਮਵਾਰ ਨੂੰ ਇਹ ਥਾਣਾ ਦਰੰਗਲੇ ਦਾ ਜਿਹੜਾ ਆ ਉਹ ਸ਼ਾਂਤੀਪੂਰਵਕ ਜਿਹੜਾ ਘਿਰਾਓ ਕਰਨਗੇ, ਆਪਣਾ ਰੋਸ ਜਿਹੜਾ ਜ਼ਰੂਰ ਰੱਖਣਗੇ, ਜੋ ਤਿੰਨ ਸੌ ਸੱਤ ਵਰਗੇ ਧਾਰਾਵਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ। ਤੁਸੀਂ ਦੇਖ ਰਹੇ ਪੁਕਾਰ ਟੀਵੀ, ਕੈਮਰਾਮੈਨ ਦਲਬੀਰ ਬੂਰਾ, ਗੁਰਦਾਸਪੁਰ ਤੋਂ ਪੁਕਾਰ ਆਪਣਿਆਂ ਦੀ ਆਪਣਿਆਂ ਲਈ।